ਅਦੇਨ ਆਉਂਦੇ ਪਿੰਡ ਨੰਗਲ ਧਿਆਲ ਸਿੰਘ ਵਿਖੇ ਗੰਦੇ ਪਾਣੀ ਦੀ ਦੀ ਨਿਕਾਸੀ ਨਾ ਹੋਣ ਕਾਰਨ ਪਿੰਡ ਵਾਸੀ ਪਰੇਸ਼ਾਨ ਹਨ ਇਹੋ ਜਿਹੇ ਬਰਸਾਤਾਂ ਦੇ ਮੌਸਮ ਕਾਰਨ ਗਲੀ ਬਜ਼ਾਰਾ ਵਿੱਚ ਗੰਦਾ ਪਾਣੀ ਖੜਾ ਰਹਿਣ ਕਾਰਨ ਜਿੱਥੇ ਲੰਗਣਾ ਔਖਾ ਹੈ ਉਥੇ ਗੰਦੇ ਪਾਣੀ ਕਾਰਨ ਪਲਦਾ ਮੱਛਰ ਬਿਮਾਰੀਆਂ ਦਾ ਖਤਰਾ ਬਣਿਆ ਰਹਿੰਦਾ ਹੈ ਅਤੇ ਸਰਕਾਰੀ ਸਕੂਲ ਦੇ ਦਰਵਾਜ਼ੇ ਅੱਗੇ ਖੜੇ ਪਾਣੀ ਕਾਰਨ ਬੱਚਿਆਂ ਨੂੰ ਬਿਮਾਰੀਆਂ ਅਤੇ ਖਾਰਸ਼ ਵਰਗੇ ਪੇੜੇ ਰੋਗ ਲੱਗ ਰਹੇ ਹਨ ਸਕੂਲ ਦੀ ਗਰਾਮ ਵਿੱਚ ਖੜਾ ਪਾਣੀ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕਿ ਪਿੰਡ ਵਾਸੀ ਚੋਨਾ ਲਾਉਣ ਦੀ ਤਿਆਰੀ ਕਰ ਰਹੇ ਹਨ ਉਥੇ ਹੀ ਪਿੰਡ ਨੇ ਕਿਹਾ ਪਾਰਤ ਸਰਕਾਰ ਦੇ ਸੁਪਨੇ ਸਵਜ ਪਾਰਤ ਮੁਹਿੰਮ ਦੇ ਸੁਪਨੇ ਨੂੰ ਚੀੜੀਆਂ ਕਰਦਾ ਇਹ ਗੰਦਗੀ ਕਿਸ ਨੂੰ ਜ਼ਿੰਮੇਵਾਰ ਠਹਿ ਰਹੀ ਕਿ ਪਾਰਸ਼ਾਸ਼ਨ ਜਾਂ ਪਿੰਡ ਵਾਸੀ ਇਸ ਦੇ ਜ਼ਿੰਮੇਵਾਰ ਹਨ ਕਿ ਹੈ ਸਚਾਈ ਪੰਜ ਸਾਲ ਪੰਚਾਇਤੀ ਰਾਜ ਗੀਤਣ ਤੋਂ ਬਾਅਦ ਵੀ ਪਿੰਡ ਦਾ ਵਿਕਾਸ ਅਧੂਰਾ ਕਿਉਂ ਪਿੰਡ ਵਾਸੀਆ ਪੰਜਾਬ ਸਰਕਾਰ ਕੋਲੋਂ ਮੰਗ ਕਰਦੇ ਕਿ ਹਾਕੀ ਪੰਜਾਬ ਸਰਕਾਰ ਦਾ ਮੌਜੂਦਾ ਐਮ ਐਲ ਏ ਇਸ ਮੁਸ਼ਕਲ ਪਰੀ ਸਾਡੀ ਜ਼ਿੰਦਗੀ ਅਤੇ ਛੋਟੇ ਛੋਟੇ ਸਕੂਲ ਆਉਣ ਵਾਲੇ ਬੱਚਿਆਂ ਦੇ ਧਿਆਨਿਤ ਪਿੰਡ ਵਿੱਚ ਵਿਕਾਸ ਕਾਰਜ ਦਾ ਕੰਮ ਕਰਵਾਇਆ ਜਾਵੇ ਹਾਂਜੀ ਕੀ ਨਾਮ ਹੈ ਤੁਹਾਡਾ ਬਾਈ ਸਰਦਾਰ ਕਲੌਂ ਸਿੰਘ ਜੀ ਕਿਹੜਾ ਪਿੰਡ ਆ ਪਿੰਨ ਅੰਗਲ ਦਾਲ ਸਿੰਘ ਜੀ ਕਿਹੜਾ ਕਿਹੜਾ ਜੀ ਅੰਮਰਸਰ ਜੀ ਕੀ ਗੱਲ ਬਾਤੋ ਜੀ ਆ ਜਿਹੜਾ ਪਾਣੀ ਦੇ ਸੇ ਖਲੋਤੋ ਛੱਪੜ ਆ ਜਾਂ ਗਰਾਉਂਡ ਆ ਇਹ ਗਰਾਉਂਡ ਆ ਜੀ ਐਸ ਬਨੇ ਅੱਛਾ ਜੀ ਐਸ ਬਨੇ ਸਕੂਲ ਆ ਜੀ ਅੱਛਾ ਜੀ ਤੇ ਛੱਪੜ ਆ ਜੀ ਐਸ ਬਨੇ ਔਰ ਇਹ ਜਿਹੜੇ ਛੱਪੜ ਦਾ ਪਾਣੀ ਆ ਇਸ ਗਰਾਉਂਡ ਦੇ ਵਿੱਚ ਜਿਹੜਾ ਆ ਰਿਹਾ ਬੱਚਿਆਂ ਨੂੰ ਲੰਘਣ ਦੀ ਔਰ ਸਕੂਲ ਦੇ ਵਿੱਚ ਪੜ੍ਹਨ ਦੇ ਜਿਹੜੇ ਬੱਚੇ ਆਉਂਦੇ ਉਹਨਾਂ ਨੂੰ ਲੰਘਣ ਵਾਸਤੇ ਬਹੁਤ ਤੰਗੀ ਔਰ ਜਿਹੜੇ ਪਿੰਡ ਦੇ ਲੋਕ ਨੇ ਇਹਨਾਂ ਨੂੰ ਵੀ ਲੰਘਣ ਦੀ ਬਹੁ ਕਿ ਜਦ ਛੱਪੜ ਤੇ ਜਿਹੜੀ ਗਰਾਊਂਡ ਹੈ ਇੱਕ ਲੈਵਲ ਹੋ ਚੁੱਕਾ ਹੈ ਜਿਆ ਪਾਣੀ ਦਾ ਕਿਹੜਾ ਕੋਈ ਪਿੰਡ ਦਾ ਨਮਾਇੰਦਾ ਚੁਣਿਆ ਇਸ ਸਰਪੰਚੀ ਚੁਣਿਆ ਗਿਆ ਜਾਂ ਮੈਂਬਰ ਚੁਣਿਆ ਗਿਆ ਉਹਨਾਂ ਲੋਕ ਕੀ ਇਹਦੀ ਕੋਈ ਕੀਤੀ ਨਹੀਂ ਗਈ ਇਹਦੇ ਵੇਖੋ ਜੀ ਸਰਪੰਚ ਸਾਹਿਬ ਦੇ ਕੁਝ ਸਮੇਂ ਤੋਂ ਪਹਿਲਾਂ ਜਿਹੜੇ ਉਹ ਅੱਛਾ ਜੀ ਸਰਪੰਚ ਸਾਹਿਬ ਕੁਝ ਸਮਾਂ ਪਹਿਲਾਂ ਜਿਹੜੇ ਉਹ ਆਪਣੇ ਦਿੱਲੀ ਜਿਹੜੀ ਨੌਕਰੀ ਕਰਦੇ ਹੋਏ ਸੀ ਅੱਛਾ ਜੀ ਤੇ ਉੱਥੇ ਚਲੇ ਗਏ ਨੇ ਉਹਨਾਂ ਨੇ ਕੋਈ ਨਾ ਵੱਲੋਂ ਕੋਈ ਵਿਕਾਸ ਨਹੀਂ ਹੋਇਆ ਤੇ ਉਹਨਾਂ ਨੇ ਕੋਈ ਵੀ ਕੋਈ ਕਾਰਵਾਈ ਨਹੀਂ ਕੀਤੀ ਕਿ ਜਿਹੜੀ ਨਗਰ ਦੇ ਵਿੱਚ ਉਹਦੀ ਨੌਕਰੀ ਕਰਦੇ ਸੀ ਕੋਈ ਪ੍ਰਾਈਵੇਟ ਕਰਦੇ ਸੀ ਪਹਿਲਾਂ ਫੌਜ ਸੀ ਅਸੀਂ ਤੇ ਫੌਜ ਤੋਂ ਰਿਟਾਇਰਮੈਂਟ ਹੋ ਕੇ ਸਰਪੰਚੀ ਜਿਹੜੀ ਆ ਉਹਨਾਂ ਜਿੱਤ ਪ੍ਰਾਪਤ ਕੀਤੀ ਉਸ ਤੋਂ ਬਾਅਦ ਕੋਈ ਵਿਕਾਸ ਜਿਹੜਾ ਇਹ ਕੀਤਾ ਗਿਆ ਉਹਨਾਂ ਕੋਲ ਦੂਸੇ ਜਾ ਕੇ ਚੰਗੇ ਦੇਖੀ ਅੱਗੇ ਆਇਆ ਦਾ ਆਉਂਦੇ ਆ ਜੀ ਪਰ ਉਹ ਪਿੰਡ ਦੇ ਵਿਕਾਸ ਵਾਸਤੇ ਨਹੀਂ ਗੱਲ ਕਰਦੀ ਕਾਰਨ ਕਾਰਨ ਜੀ ਤੇ ਮੁਸ਼ਕਲ ਹੈ ਜੀ ਤੇ ਉਹਨਾਂ ਦੇ ਕਹਿ ਨਹੀਂ ਸਾਦੇ ਕੁਝ ਕੀ ਮੰਗ ਕਰਦੇ ਹੋ ਪ੍ਰੋਸੈਸਿੰਗ ਕੋਲ ਅਸੀਂ ਮੰਗ ਕਰਦੇ ਹਾਂ ਜੀ ਸਾਡੇ ਇੱਕ ਛੱਪੜ ਦਾ ਨਿਕਾਸ ਕੀਤਾ ਜਾਵੇ ਪਾਣੀ ਦਾ ਇੱਕ ਗਰਾਊਂਡ ਜਿਹੜੀ ਬੱਚਿਆਂ ਖੜਨ ਵਾਸਤੇ ਬਣਾਇਆ ਜਾਵੇ ਇੱਕ ਰਸਤਾ ਜਿਹੜਾ ਹੈ ਇਹਨੂੰ ਸਾਫ਼ ਸੁਥਰਾ ਬਣਾਇਆ ਜਾਵੇ ਕਿ ਜਿਹੜਾ ਦੇ ਲੋਕਾਂ ਨੂੰ ਲੰਘਣ ਵਾਸਤੇ ਜਿਹੜੀ ਆ ਪਰੇਸ਼ਾਨੀ ਨਾਲ ਹਾਂਜੀ ਅਸੀਂ ਹੁਣ ਜਿਹੜੀ ਆ ਇਹ ਜਿਹੜਾ ਸਾਡੇ ਜਿਹੜਾ ਇਹ ਗਰਾਊਂਡ ਆ ਜੀ ਵੇਖੋ ਕਿਸ ਤਰ੍ਹਾਂ ਪਾਣੀ ਨਾਲ ਭਰੀ ਹੋਈ ਐ ਇਸ ਨੂੰ ਅਸੀਂ ਹੁਣ ਨੌਜਵਾਨ ਕਹਿ ਰਹੇ ਨੇ ਕਿ ਅਸੀਂ ਗਰਾਊਂਡ ਦੇ ਖੇਡਣ ਵਾਸਤੇ ਨਹੀਂ ਬਣ ਰਹੀ ਤੇ ਇਸ ਦੇ ਵਿੱਚ ਚੋਨਾ ਲਾ ਆ ਦੇਵੇ ਤੇ ਚੋਨਾ ਲਾ ਕੇ ਇਹਨੂੰ ਵਧੀਆ ਬਣਾ ਕੇ ਜਿਹੜਾ ਚੋਨਾ ਇਹਨਾਂ ਨੂੰ ਜੋ ਐਮਐਲਏ ਜੋ ਸਾਡੇ ਲੀਡਰ ਆਉਣਗੇ ਉਹਨਾਂ ਨੇ ਉਹਦੇ ਵਿੱਚੋਂ ਕਮਾਈ ਕਰਕੇ ਉਹ ਹੀ ਖਵਾਈ ਜਾਵੇ ਤਾਂ ਜੋ ਅਸੀਂ ਇਹਦਾ ਵਿਕਾਸ ਕੋਈ ਹੋਣਾ ਨਹੀਂ ਤੇ ਲੀਡਰ ਵੀ ਜਿਹੜੇ ਨਹੀਂ ਵਿਕਾਸ ਕਰ ਰਹੇ ਕੋ ਖਾਲਸਾ ਬਾਈ ਉੱਥੇ ਆ ਜੀ ਬੱਬੀ ਇਹ ਦੋ ਵੀ ਮਤਲਬ ਕਿਹਾ ਨਾ ਬਾਬਾ ਜੀ ਹਣਾ ਨੇ ਮਤਲਬ ਆ ਹੋਣਾ ਚਾਹੁੰਦਾ ਵਾ ਇਹ ਅੱਜ ਤੋਂ ਇਹ ਹੁਣ ਜੋ ਮਰਜ਼ੀ ਕਹੀ ਜਾਣ ਸਰਪੰਚ ਕਿਉਂਕਿ ਉਹ ਇੱਥੇ ਨਹੀਂ ਹੈਗਾ ਸਾਹਮਣੇ ਹੋਵੇ ਤਾਂ ਫਿਰ ਗੱਲ ਕਰਨਾ ਗੱਲ ਤੇ ਸਾਰੇ ਕਰਦੇ ਆ ਉਹਦੇ ਸਾਹਮਣੇ ਗੱਲ ਕਰੇ ਨਾ ਵਿਕਾਸ ਹੋਵੇ ਪਿੰਡ ਦਾ ਵਧੀਆ ਵਾ ਆਹੀਂ ਬੜ ਕਰਦਾ ਕਹਿੰਦੇ ਇਧਰ ਨੂੰ ਉਹ ਕਾ ਜਿਹੜਾ ਨਾਲਾ ਕੱਢੋ ਦੱਸੋ ਨਾ ਕਿੰਨੇ ਪਿੰਡ ਆਲੇ ਹੈਗੇ ਹੋਰ ਕਿੰਨੇ ਕਿੰਨੇ ਪਿੰਡ ਦਾ ਕਿਤੇ ਵੀ ਵਿਕਾਸ ਹੋਦਾ ਦੱਸੋ ਉਹਦਾ ਉਹਦਾ ਸਰਪੰਚ ਸਾਹਿਬ ਕਾਸ ਕੀਤਾ ਆ ਉਹ ਕਿਤੇ ਵੀ ਹੋਇਆ ਪਿੰਡ ਦੇ ਵਿੱਚ ਮੇਰੇ ਨਾਲ ਇੱਕ ਗੱਲ ਕਰਦਾ ਸਰਪੰਚ ਨਾਲ ਗੱਲ ਕਰੀ ਨਾ ਜੇ ਆਉਂਗਾ ਆਣਾ ਭਾਈ ਚਲੋ ਲਾਈਵ ਚੱਲਣ ਦੇ ਆ ਇਹਦਾ ਕਹਿੰਦੇ ਵੀ ਲਾਈਵ ਨਹੀਂ ਚੱਲਦਾ ਲਾਈਵ ਚੱਲਦਾ ਪਿਆ ਸਰਪੰਚ ਦਾ ਜੇ ਕਿਤੇ ਵਿਕਾਸ ਹੋਇਆ ਮੀਡੀਆ ਨਾ ਕਿਤੇ ਵੀ ਹੋਇਆ ਵਕਾਫਾ ਕਿੱਥੇ ਹੋਇਆ ਵਾ ਉਹ ਮਖਾਓ ਨਾ ਮਖਾਓ ਫਿਰ ਆ ਜਾ ਕੇ 81 ਕੋਟੇ ਚ ਕਿਤੇ ਉਹ 81 ਕੋਟੇ ਹਨ ਕਹੇ ਨਾਲ ਨੂੰ ਆ ਸਰਪੰਚ ਅੱਛੀ ਨਹੀਂ ਆ ਕਿ ਸਰਪੰਚ ਪਬਲਿਕ ਥੋੜੀ ਤੇ ਪੰਚ ਕੋਲ ਜਾਣਾ ਨਹੀਂ ਤੇ ਆਉਣਾ ਨਾ ਨਾ ਦੇਖੋ ਸਰਪੰਚਾ ਮੇਰੀ ਗੱਲ ਕੀ ਇਹ ਇਹ ਤੁਹਾਡੀ ਗੱਲਾਂ ਨਾ ਸਰਪੰਚ ਸਾਰਿਆਂ ਨੂੰ ਕਹਿੰਦਾ ਹੈ 12 12 ਲੱਖ ਰੁਪਈਆ ਆਇਆ ਨਹੀਂ ਲੋਨ ਨਹੀਂ ਦਿੱਤਾ ਦੱਸੋ ਹੁਣ ਫਿਰ ਉਹ ਤੇ ਕੀ ਗਲਤੀ ਆ ਵਾ ਮੇਰੀ ਗੱਲ ਸੁਣੋ ਨਾ ਨਾ ਪਬਲਿਕ ਆ ਰਿਹਾ ਮੇਰੀ ਗੱਲ ਸੁਣੋ ਇਹ ਗਲਤੀ ਸਰਪੰਚ ਦੀ ਨਹੀਂ ਆ ਇਹਨਾਂ ਦੀ ਗਲਤੀ ਆ ਚਲੋ ਉਹਨਾਂ ਨੂੰ ਸੱਦੋ ਉਹ ਪਾਣੀ ਇਹਨਾਂ ਨੇ ਰੋਕਿਆ ਸਰਪੰਚ ਸਾਹਿਬ ਰੋਕੀ ਉਹਨਾਂ ਨੇ ਰੋਕਿਆ ਹੋਈ ਹੋ ਗਈ ਉਹਨਾਂ ਨੂੰ ਕੋਈ ਮਟਰ ਨਹੀਂ ਆ ਯਾਰ ਐਸਾ ਜਿਦੋਂ ਸਰਪੰਚ ਸਾਹਿਬ ਸਰਪੰਚੀ ਖਲੋਤੇ ਉਹਨਾਂ ਕਹੇ ਕਿ ਮੈਂ ਪਿੰਡ ਛੱਡ ਕੇ ਬਾਹਰ ਜਾ ਕੇ ਨੌਕਰੀ ਕਰੂੰਗਾ ਨਹੀਂ ਇੱਥੇ ਕਰਦੇ ਹਾਂ ਨੌਕਰੀ ਉਹਨਾਂ ਦੇ ਆ ਇੱਥੇ ਆਪਣੇ ਆਕੀਆ ਆ ਜਿਹੜਾ ਹੋਟੀਆਂ ਇੱਥੇ ਕਰਦੇ ਹਾਂ ਨੌਕਰੀ ਇਤੋਂ ਹੁਣ ਕਿੰਨੇ ਚਿਰ ਹੋਏ ਉਹਨਾਂ ਨੂੰ ਆ ਨਹੀਂ ਸਾਲ ਡੇਰ ਸਾਲ ਹੋ ਗਿਆ ਨਹੀਂ 2 ਸਾਲ 2 ਸਾਲ ਤਲ ਦੋ ਮੰਨ ਲੋ ਪਰ ਜਦੋਂ ਕੋਈ ਕਿਸੇ ਨੂੰ ਲਿਖ ਕੇ ਦੇਖ ਗਿਆ ਵੀ ਮੈਂ ਬਾਹਰ ਜਾ ਰਿਹਾ ਹਾਂ ਹਾਂ ਉਹ ਡਰੇ ਦੇ ਮੁੰਡਾ ਵੇ ਕੋਈ ਇੱਕ ਮਿੰਟ ਮੇਰੀ ਗੱਲ ਸੁਣੋ ਚੱਕਰ ਰੱਬ ਕੀ ਆ ਕੋਈ ਗਲਤੀ ਕਰ ਲਾਂਦਾ ਚਲ ਦੋ ਦੇ ਇੱਕ ਮਿੰਟ ਐਸੀ ਕੋਈ ਤੇ ਨਹੀਂ ਹੈਗੀ ਉਹ ਜੱਟਾਂ ਨੂੰ ਲਿਖ ਕੇ ਦੇ ਗਿਆ ਮੈਂ ਵੀ ਪੰਚਾਇਤ ਨੰਬਰ ਸਾਨੂੰ ਕੋਈ ਲਿਖ ਕੇ ਦਿੰਦਾ ਸਾਰਾ ਕੰਮ ਚੱਲਣਾ ਹੈ ਚੱਕਰਾ ਆਈ ਚੱਕਰਾ ਆਈ ਆਈ ਪ੍ਰਬੰਧਕ ਵਾਲਾ ਲਾਓ ਵਰ ਨੀ ਕੋਈ ਮਨ ਸਾਰੇ ਕਹਿੰਦੇ ਹੂ ਵੀ ਉਹ ਉਥੇ ਉਹਨੂੰ ਦੇ ਲੇ ਕੇ ਦੇ ਗਿਆ ਵਾ 5 ਸਾਲ ਸਰਪੰਚੀ ਹੁੰਦੀ ਆ ਇੱਕ ਇੱਕ ਗੱਲ 5 ਸਾਲ ਸਰਪੰਚੀ ਹੁੰਦੀ ਆ ਉਹ ਚੀਜ਼ ਦਾ ਕੋਈ ਵਿਕਾਸ ਹੋਇਆ ਵਿਖਾ ਦਿਓ 5 ਸਾਲਾਂ ਦੇ ਵਿੱਚ ਉਹ ਯਾਰ ਜਦੋਂ ਆਊਗਾ ਤੇ ਸਾਹਮਣੇ ਗੱਲ ਕਰੇਗਾ ਮਗਰੋਂ ਉਹ ਇਹ ਗੱਲ ਕਰ ਲੈਂਦੇ ਆ ਯਾਰ ਇਹ ਤਾਂ ਉਹਦੇ ਹੁੰਦੇ ਆ ਵੀ ਆਪਣੇ ਬਾਜ਼ਾਰ ਦੀ ਗੱਲ ਕੀਤੀ ਉਹ ਤਾਂ ਬਾਜ਼ਾਰ ਤੇ ਬਣ ਲਗਾ ਇਹ ਤਾਂ ਫਿਰ ਰੁਕਾ ਦੇ ਉਹਨਾਂ ਨੇ ਉਹ ਹਾਂ ਉਹਨਾਂ ਨੂੰ ਕਹੋ ਨਾ ਜਿਨ੍ਹਾਂ ਨੇ ਰੁਕਾਇਆ ਉਹਨਾਂ ਨੇ ਇਹ ਫਿਰ ਵਿਕਾਸ ਹੁੰਦਾ ਇਹ ਪੰਚਾਇਤ